ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਕੰਨਾ ਜਿਹੜਾ ਹੈ, ਕੰਨੇ ਜੋ ਕੰਨਾ ਲੱਗਿਆ ਹੁੰਦਾ ਹੈ, ਇੱਕ ਕੰਨਾ ਸਿੰਪਲ ਹੁੰਦਾ, ਇੱਕ ਦੇ ਉੱਤੇ ਬਿੰਦੀ ਲੱਗੀ ਹੁੰਦੀ ਹੈ। ਜਿਹੜੀ ਬਿੰਦੀ ਲੱਗੀ ਹੁੰਦੀ ਆ, ਉਹ ਹੁੰਦੇ ਨੇ ਬਹੁਵਚਨ। ਇਸੇ ਤਰ੍ਹਾਂ ਹੀ ਕੁਛ ਤੁਕਾਂ ਲਈਆਂ ਨੇ, ਉਹਨਾਂ ਦੇ ਵਿੱਚ ਜਿਹੜੀ ਹੈ ਬਿਹਾਰੀ ਲੱਗੀ ਆ, ਉਹ ਜਿਹੜੀ ਬਿਹਾਰੀ ਲੱਗੀ ਆ ਉਹਦੇ ਨਾਲ ਵੀ ਬਿੰਦੀ ਲੱਗੀ ਆ। ਬਿੰਦੀ ਜਿਹੜੀ ਆ ਬਿਹਾਰੀ ਸਹਿਤ ਲੱਗੀ ਆ, ਉਹਦਾ ਮਤਲਬ ਵੀ ਬਹੁਵਚਨ ਹੈ, ਬਹੁਵਚਨ ਹੁੰਦਾ। ਸੋ ਸਾਧ ਸੰਗਤ, ਬਹੁਤ ਸਾਰੇ ਸ਼ਬਦ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਏ ਨੇ, ਉਹਨਾਂ ਦੇ ਉੱਤੇ ਬਿੰਦੀ ਲੱਗੀ ਹੈ, ਪਰ ਉਦਾਹਰਨ ਦੇ ਵਜੋਂ ਉਹਨਾਂ ਨੇ ਲਗਾ ਦਿੱਤੀ ਸ਼ਬਦ ਗੁਰੂ ਨੇ। ਤੇ ਸਾਧ ਸੰਗਤ, ਜਦੋਂ ਕਿਤੇ ਦੁਬਾਰਾ ਫਿਰ ਲਿਖੇ ਗਏ ਤੇ ਉਹਨਾਂ ਦੇ ਕੰਨੇ ਦੇ ਉੱਪਰ ਜਿਹੜੀ ਆ ਬਿੰਦੀ ਨਹੀਂ ਲਗਾਈ। ਜਿਹੜੇ ਜਿਸ ਤਰ੍ਹਾਂ ਦੇ ਸ਼ਬਦ ਅੱਗੇ ਆਏ ਨੇ, ਉਹਨਾਂ 'ਤੇ ਆਪਾਂ ਆਪਣੀ ਹਿਸਾਬ ਨਾਲ, ਭਾਵ ਆਪਣੀ ਸੂਝ-ਬੂਝ ਨਾਲ, ਆਪਣੀ ਸਮਝ ਦੇ ਨਾਲ ਉਹਦੇ ਵਿੱਚ ਬਿੰਦੀ ਜਿਹੜੀ ਹੈ ਉਹ ਲਗਾ ਕੇ ਉਚਾਰਨ ਕਰਨਾ ਹੁੰਦਾ ਹੈ। ਸੋ ਸਾਧ ਸੰਗਤ, ਕੁਛ ਤੁਕਾਂ ਜਿਹੜੀਆਂ ਨੇ, ਕੁਛ ਪੰਕਤੀਆਂ ਨੇ ਗੁਰਬਾਣੀ ਦੀਆਂ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇਹ ਲਈਆਂ ਗਈਆਂ ਨੇ। ਆਪਾਂ ਇਹਨਾਂ ਦੇ ਰਾਹੀਂ ਇਹ ਇੱਕ ਵਚਨ ਤੇ ਬਹੁਵਚਨ ਦੀ ਗੱਲ ਜਿਹੜੀ ਆ ਉਹ ਸਮਝਣ ਦਾ ਯਤਨ ਕਰਾਂਗੇ। ਸਾਧ ਸੰਗਤ, ਪਹਿਲੀ ਜਿਹੜੀ ਹੈ ਤੁਕ ਹੈ, ਉਹਦੇ 'ਚ ਲਿਖਿਆ ਗੁਰ ਸਿੱਖਾਂ ਕੈ ਮਨ ਪਿਆਰੀ ਭਾਣੀ। ਗੁਰ ਸਿੱਖਾਂ ਬਹੁਵਚਨ ਹੈ, ਬਹੁਤੇ ਗੁਰਸਿੱਖਾਂ ਦੀ ਗੱਲ ਹੈ। ਗੁਰਸਿੱਖਾਂ ਦੇ ਮਨ ਵਿੱਚ ਪਿਆਰੀ ਭਾਣੀ, ਪਿਆਰੀ ਲੱਗੀ। ਅੱਗੇ ਤੁਕ ਲਿਖੀ ਆ ਗੁਰ ਸਿੱਖਾਂ, ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਹੁਣ ਇੱਥੇ ਖੱਖੇ ਨੂੰ ਬਿੰਦੀ ਨਹੀਂ ਲੱਗੀ ਹੋਈ ਹੈ, ਉਹੀ ਚੀਜ਼, ਇਸ ਕਰਕੇ ਇੱਥੇ ਅਸੀਂ ਬਿੰਦੀ ਲਗਾ ਕੇ ਹੀ ਜਿਹੜਾ ਹੈ ਉਚਾਰਨ ਕਰਨਾ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾ। ਇੱਥੇ ਕੀ ਹੈ? ਮਿੱਤਰ, ਜ਼ਿਆਦੇ ਮਿੱਤਰਾਂ ਦੀ ਗੱਲ, ਤੇ ਇਸ ਕਰਕੇ ਮਿੱਤਾਂ, ਪੁੱਤ ਇੱਕ ਨਹੀਂ ਹੈ, ਜ਼ਿਆਦੇ ਪੁੱਤਾਂ, ਭਾਈਆਂ, ਭਾਈਏ ਇੱਕ ਭਾਈ ਨਹੀਂ ਭਾਈਆਂ। ਜੇ ਅਸੀਂ ਪੜ੍ਹਦੇ ਭਾਈਆ ਤੇ ਹੋਰ ਬਣ ਜਾਂਦੇ, ਅਰਥ ਹੋਰ ਨਿਕਲੇ ਆਉਂਦੇ, ਇਸ ਕਰਕੇ ਭਾਈਆਂ। ਸੋ ਜਿਹੜੀ ਹੈ ਉਹ ਬਿੰਦੀ ਜਿਹੜੀ ਆ ਉਹ ਲਗਾ ਕੇ ਆਪਾਂ ਇਸ ਨੂੰ ਉਚਾਰਨ ਕਰਨਾ। ਜੇ ਅਸੀਂ ਇਹ ਗ੍ਰਾਮਰ ਦੇ ਅਨੁਸਾਰ, ਜੋ ਗ੍ਰਾਮਰ ਹੈ ਉਹਦੇ ਅਨੁਸਾਰ ਕਰੀਏ ਤਾਂ ਇਹ ਸ਼ੁੱਧ ਜਿਹੜਾ ਹੈ ਉਹ ਪਾਠ ਹੋ ਸਕਦਾ ਹੈ। ਅੱਗੇ ਹੈ, ਅਗਲੀ ਤੁਕ ਹੈ, ਸੁਣਿਆ ਸਰਾਂ ਗੁਣਾ ਕੇ ਗਾਹ। ਸਰਾਂ ਕੀ ਹੁੰਦਾ ਸਾਧ ਸੰਗਤ? ਸਾਧ ਸੰਗਤ ਉਹ ਹੁੰਦਾ ਸਮੁੰ ਸਮੁੰਦਰ, ਤੇ ਇਹ ਬਾਹਲੇ ਸਮੁੰਦਰਾਂ ਦੀ ਗੱਲ ਹੈ। ਸਰਾ ਇੱਕ ਸਮੁੰਦਰ ਹੈ। ਸੁਣਿਆ ਸਰਾ ਸਰਾਂ ਗੁਣਾ ਕੇ ਗਾਹ, ਇਹਦੇ ਵਿੱਚ ਬਿੰਦੀ ਦਾ ਉਚਾਰਨ ਹੋਏਗਾ। ਸਭ ਸਾਹਾਂ ਸਿਰ ਸਾਚਾ ਸਾਹ। ਹੁਣ ਸਭ ਸਾਹਾਂ, ਹੁਣ ਹੈ ਸਾਹਾਂ, ਸਾਹਾਂ ਬਿੰਦੀ ਲੱਗੀ, ਸਭ ਸਾਹਾਂ ਨਹੀਂ ਤਾਂ ਸਾਹਾ ਹੋ ਗਿਆ। ਸਭ ਸਾਹ, ਸਭ ਸਾਹਾਂ ਸਿਰ ਸਾਚਾ ਸਾਹ, ਇਹ ਬਿੰਦੀ ਦਾ ਉਚਾਰਨ ਹੋ ਗਿਆ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ। ਹੁਣ ਬੱਗਾ, ਹੁਣ ਬੱਗਾ ਜਿਹੜਾ ਹੈ ਬਗਲਾ, ਇੱਥੇ ਬਣ ਗਿਆ ਬੱਗਾ ਇੱਕ ਆ, ਪਰ ਨਹੀਂ, ਇਹ ਜ਼ਿਆਦੇ ਬਗਲੇ ਹੈ, ਬਹੁਵਚਨ। ਬੱਗਾ ਇੱਥੇ ਬਿੰਦੀ ਲੱਗ ਕੇ ਹੋ ਗਿਆ ਉਚਾਰਨ। ਬੱਗਾ ਬੱਗੇ ਕੱਪੜੇ ਤੀਰਥ ਮੰਝ, ਤੀਰਥ ਮੰਝ ਦੇ ਮਤਲਬ ਉੱਤੇ, ਵਸਨ ਵਸਦੇ ਹਨ। ਹੁਣ ਦੇਖੋ ਜਿਹੜਾ ਵਸਨ ਹੈ ਇਹ ਕੀ ਹੈ? ਇਹ ਬਹੁਵਚਨ ਹੈ। ਪ੍ਰੈਜ਼ੈਂਟ ਟੈਂਸ ਦੀ ਨਿਸ਼ਾਨੀ ਨੰਨੇ ਨੂੰ ਸਿਹਾਰੀ ਲੱਗੀ ਹੁੰਦੀ ਹੈ ਤੇ ਬਹੁਵਚਨ ਹੁੰਦਾ, ਤਾਂ ਇਹ ਬਹੁਵਚਨ ਤੇ ਫਿਰ ਬੱਗਾ ਕਿਵੇਂ ਇਕੱਲਾ ਆ ਗਿਆ? ਇਸ ਕਰਕੇ ਬੱਗਾ ਆ ਗਿਆ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ। ਅੱਗੇ ਹੈ, ਮਾਤ ਪਿਤਾ ਸੁਤ ਭਾਈਆਂ ਸਾਜਨ ਸੰਗ ਪ੍ਰੀਤ। ਮਾਤ ਪਿਤਾ, ਹੁਣ ਮਾਤ ਠੀਕ ਹੈ, ਪਿਤਾ ਠੀਕ ਹੈ, ਸੁੱਤ ਠੀਕ ਹੈ, ਭਾਈਆਂ, ਹੁਣ ਇੱਥੇ ਭਾਈਆ ਨਹੀਂ, ਭਾਈਆਂ ਜ਼ਿਆਦੇ ਭਰਾਵਾਂ ਦੀ ਗੱਲ ਹੋ ਗਈ। ਮਾਤ ਪਿਤਾ ਸੁੱਤ ਪੁੱਤਰ ਭਾਈਆਂ ਭਰਾ, ਭਾਈਆ ਕੁਛ ਹੋਰ ਬਣ ਗਿਆ, ਭਾਈਆਂ ਸਾਜਨ ਸੰਗ ਪ੍ਰੀਤ, ਸੋ ਭਾਈਆਂ ਤੋਂ ਭਾਵ ਭਰਾਵਾਂ। ਅੱਗੇ ਹੈ ਨਾਨਕ, ਹੇ ਨਾਨਕ, ਇੱਥੇ ਕੀ ਹੈ ਜੀ? ਨਾਨਕ ਨੂੰ ਇਹ ਮੁਕਤਾ ਹੈ ਕੱਕਾ, ਸੰਬੋਧਨ ਹੋ ਰਿਹਾ ਇੱਥੇ। ਹੇ ਨਾਨਕ ਭਗਤ ਭਗਤਾ ਸਦਾ ਵਿਗਾਸ, ਭਗਤਾ ਭਾਵ ਭਗਤਾਂ, ਭਗਤਾਂ ਤਾਂ ਤਾਂ ਭਗਤਾਂ ਬਹੁਵਚਨ ਬਣਾਉਣਾ ਤੇ ਫਿਰ ਨਾਲ ਇਹਦੇ ਜਿਹੜੀ ਬਿੰਦੀ ਦਾ ਉਚਾਰਨ ਜਿਹੜਾ ਹੈ ਉਹ ਕੀਤਾ ਜਾਣਾ। ਮੰਨੇ ਮੋਹ ਚੋਟਾਂ ਨਾ ਖਾਏ, ਮੰਨੇ ਜਿਹੜਾ ਮੰਨਦਾ, ਮੋਹ, ਮੋਹ ਇਹ ਹੈ ਮੋਹ ਨਹੀਂ ਮੂੰਹ, ਮੋਹ ਚੋਟਾਂ ਨਾ ਖਾਏ, ਮੋਹ ਉੱਤੇ ਹਾਹੇ ਨੂੰ ਸਿਹਾਰੀ ਲੱਗੀ ਹੈ ਤਾਂ ਇਹਦਾ ਮਤਲਬ ਹੈ ਅਧਿਕਰਨ ਕਾਰਕ, ਕਾਰਕ ਹੈ ਨਾ ਜਿਹੜੇ ਸਾਡੇ ਅੱਠ, ਜਿਨ੍ਹਾਂ ਦੀ ਵੀਡੀਓ ਪਲੇਲਿਸਟ ਤੇ ਸਾਰੀ ਪਈ ਹੈ, ਅੱਠੇ ਕਾਰਕ ਜਿਹੜੇ ਆ ਉਹ ਦੱਸੇ ਗਏ ਹੈ। ਤਾਂ ਹਾਹੇ ਨੂੰ ਜਿਹੜੀ ਸਿਹਾਰੀ ਲੱਗੀ ਹੈ ਇਹਦਾ ਮਤਲਬ ਹੈ ਮੂੰਹ ਉੱਤੇ, ਚੋਟਾਂ ਨਾ ਖਾਏ, ਇਹ ਹੁਣ ਚੋਟਾ ਆਪਣੇ ਆਪ ਪੜ੍ਹਿਆ ਗਿਆ ਚੋਟਾਂ, ਹੁਣ ਚੋਟ ਚੋਟਾਂ ਜ਼ਿਆਦੀਆਂ ਦੀ ਗੱਲ ਹੈ, ਸੱਟਾਂ ਨਾ ਖਾਏ। ਅੱਗੇ ਹੈ ਭਰੀਏ ਮਤ ਪਾਪਾ ਕੇ ਸੰਗ। ਹੁਣ ਪਾਪਾ, ਹੁਣ ਪਾਪਾ ਜਿਹੜਾ ਹੈ ਉਹ ਨਹੀਂ ਕੋਈ ਅਰਥ ਨਹੀਂ ਹੋ ਸਕਦੇ। ਭਰੀਏ ਮਤ ਪਾਪਾਂ, ਹੁਣ ਇਹਦੇ ਤੇ ਆਟੋਮੈਟਿਕ ਲੱਗ ਗਿਆ, ਬਿੰਦੀ ਲੱਗ ਗਈ। ਪਾਪਾ ਹੁੰਦੇ ਪਾਪ ਗੁਨਾਹ, ਇਸ ਕਰਕੇ ਬਿੰਦੀ ਨਾਲ ਉਚਾਰਨ ਕੀਤਾ ਜਾਏਗਾ। ਗਾਵੇ ਕੋ ਗੁਣ ਵਡਿਆਈਆ ਚਾਰ। ਹੁਣ ਵਡਿਆਈਆ, ਇਹ ਵਡਿਆਈਆ ਨਹੀਂ, ਇਹਦੇ ਤੇ ਬਿੰਦੀ ਲੱਗੂ, ਵਡਿਆਈਆਂ, ਵਡਿਆਈਆਂ ਹੀ ਹੁੰਦੀਆਂ, ਆਪਾਂ ਪੜ੍ਹਦੇ ਹਾਂ ਵਡਿਆਈਆਂ, ਵਡਿਆਈਆਂ, ਠੀਕ ਹੈ, ਵਡਿਆਈਆਂ ਖੂਬੀਆਂ। ਅੱਗੇ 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 ਆ ਗਿਆ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਹੁਣ ਕੀਟਾ, ਇਹਦੇ ਤੇ ਵੀ ਬਿੰਦੀ ਲੱਗੂਗੀ ਤਾਂ ਬਣ ਜੂਗਾ ਕੀਟਾਂ। ਕੀਟਾਂ ਅੰਦਰ ਕੀਟ ਕਰ, ਕੀਟ ਕਰ ਦੋਸੀ ਦੋਸ ਧਰੇ। ਅੱਗੇ ਅੱਖਰਾ, ਹੁਣ ਅੱਖਰਾਂ, ਇਹ ਜ਼ਿਆਦਾ ਅੱਖਰਾਂ ਦੀ ਗੱਲ ਚੱਲਦੀ, ਬਹੁਵਚਨ ਹੈ, ਅੱਖਰਾਂ ਬਿੰਦੀ ਲਾ ਕੇ ਇਹਨੂੰ ਸ਼ੁੱਧ ਪੜ੍ਹਨਾ, ਅੱਖਰਾਂ ਸਿਰ ਸੰਜੋਗ ਵਖਾਨ। ਅੱਗੇ ਵਕਤ ਨ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ। ਹੁਣ ਕਾਦੀਆ ਨਹੀਂ, ਇਹ ਕਾਦੀਆਂ ਹੈ, ਕਿਉਂਕਿ ਬਿੰਦੀ ਲੱਗ ਕੇ ਬਹੁਵਚਨ ਹੈ। ਕਾਦੀ ਇੱਕ ਹੁੰਦਾ ਤੇ ਕਾਦੀਆਂ ਬਾਹਲੇ ਹੋ ਗਏ। ਵਕਤ ਨ ਪਾਇਓ ਕਾਦੀਆਂ, ਕਾਦੀਆਂ ਨੇ ਵਕਤ ਦਾ ਨਹੀਂ ਪਤਾ ਲੱਗਿਆ। ਜੇ ਲਿਖਣ ਲੇਖ ਕੁਰਾਨ। ਹੁਣ ਕਾਦੀ ਇੱਕ ਨਹੀਂ ਹੈ, ਇਹ ਕਾਦੀਆਂ ਹੈ। ਸੋ ਕਾਜੀਆਂ, ਕਾਜੀ ਜਿਹੜੇ ਕਾਜੀ, ਕਾਦੀਆਂ ਤੋਂ ਕਾਜੀਆਂ। ਰਾਗਾਂ ਵਿੱਚ ਸ਼੍ਰੀ ਰਾਗ, ਜੇ ਸੱਚ ਧਰੇ ਪਿਆਰ। ਹੁਣ ਰਾਗਾ, ਹੁਣ ਇਹਦੇ ਵੀ ਬਿੰਦੀ ਲੱਗ ਕੇ ਹੀ ਇਹਨੇ ਪੜ੍ਹਿਆ ਜਾਣਾ ਹੈ। ਰਾਗਾਂ ਵਿੱਚ ਸ਼੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ, ਜੇ ਸੱਚ ਦੇ ਨਾਲ ਸਦਾ ਥਿਰ ਪਰਮਾਤਮਾ ਦੇ ਨਾਲ, ਸਦਾ ਥਿਰ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਧਰਦਾ, ਪਿਆਰ ਕਰਦਾ। ਉਸ ਕਰਕੇ ਇਹ ਆ ਗਿਆ ਰਾਗਾਂ ਦੀ ਥਾਂ ਤੇ ਰਾਗਾਂ ਪੜ੍ਹਿਆ ਜਾਣਾ। ਸੋ ਇਹਨਾਂ ਜਿਹੜੀਆਂ ਇਹ ਤੁਕਾਂ ਨੇ ਉੱਪਰ ਇਹ ਜਿੰਨੀਆਂ ਤੁਕਾਂ ਆਈਆਂ ਨੇ, ਇਹਦੇ ਵਿੱਚ ਗੁਰ ਸਿੱਖਾਂ, ਗੁਰ ਸਿੱਖਾ, ਸਰਾ, ਸਾਹਾ, ਬੱਗਾ, ਭਾਈਆ, ਭਗਤਾ, ਚੋਟਾ, ਪਾਪਾ, ਵਡਿਆਈਆ, ਕੀਟਾ, ਅੱਖਰ, ਅਖਰਾ, ਕਾਦੀਆ, ਰਾਗਾ, ਆਦਿ ਸਭ ਸ਼ਬਦ ਇਹ ਬਹੁਵਚਨ ਨਾਉ ਹਨ। ਇਹਨਾਂ ਨੂੰ ਉਚਾਰਨ ਜਿਹੜਾ ਹੈ ਬਿੰਦੀ ਲਗਾ ਕੇ ਗੁਰਸਿੱਖਾਂ, ਮਿੱਤਾਂ ਪੁੱਤਾਂ ਭਾਈਆਂ, ਸਰਾਂ ਸਾਹਾਂ, ਬੱਗਾਂ ਭਾਈਆਂ, ਚੋਟਾਂ ਪਾਪਾਂ, ਵਡਿਆਈਆਂ, ਕੀਟਾਂ, ਅੱਖਰਾਂ, ਕਾਦੀਆਂ, ਰਾਗਾਂ, ਇਹ ਸ਼ੁੱਧ ਸ਼ਬਦ, ਇਹਦਾ ਸ਼ੁੱਧ ਉਚਾਰਨ ਬਣਦਾ। ਸਾਧ ਸੰਗਤ, ਅੱਗੇ ਹੈ ਬਿਹਾਰੀ ਸਹਿਤ, ਬਹੁਵਚਨ ਦਾ ਚਿੰਨ੍ਹ। ਬਿਹਾਰੀ ਸਹਿਤ ਬਿੰਦੀ ਲਾਉਣੀ ਹੈ। ਬਿੰਦੀ ਸਹਿਤ ਬਿਹਾਰੀ ਦਾ ਜਿਹੜਾ ਹੈ ਉਹ ਬਹੁਵਚਨ ਦਾ ਚਿੰਨ੍ਹ ਹੈ। ਜਿਸ ਤਰ੍ਹਾਂ ਇਹ ਪੰਕਤੀ ਲਈ ਆ, ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ। ਹੁਣ ਅੱਖੀ ਨਹੀਂ ਕੋਈ ਗੱਲ ਬਣਦੀ, ਅੱਖੀਂ। ਹੁਣ ਖੱਖੇ ਨੂੰ ਜਿਹੜੀ ਬਿਹਾਰੀ ਲੱਗੀ ਹੈ ਉਹਦੇ ਨਾਲ ਬਿੰਦੀ ਵੀ ਹੈ, ਬਿੰਦੀ ਸਹਿਤ ਬਿਹਾਰੀ ਬਹੁਵਚਨ ਦੀ ਨਿਸ਼ਾਨੀ ਹੈ। ਔਰ ਫਿਰ ਦੇਖੋ ਅੱਖੀਂ ਜਿਹੜੀ ਹੈ ਅੱਖਾਂ ਨਾਲ, ਅੱਖਾਂ ਰਾਹੀਂ ਅੱਖੀਂ ਜਿਹੜੀ ਹੈ ਅਧ ਕਰਨ ਕਾਰਕ ਜਿਹੜਾ ਇੱਕ ਸਾਡਾ ਕਾਰਕ ਹੈ ਉਹਦੇ ਉਹ ਬਣਦਾ ਰਾਹੀਂ, ਅੱਖਾਂ ਰਾਹੀਂ, ਅੱਖਾਂ ਨਾਲ, ਠੀਕ ਹੈ। ਹੁਣ ਇੱਥੇ ਆ ਗਿਆ ਅੱਖੀਂ, ਅੱਖਾਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਤੇ ਕੰਨਾਂ ਤੋਂ ਬਿਨਾਂ ਸੁਣਨਾ। ਹੁਣ ਅੱਖੀਂ ਜਿਹੜਾ ਹੈ, ਅੱਖੀ ਆਇਆ, ਬਿੰਦੀ ਨਹੀਂ ਲੱਗੀ ਹੋਈ, ਬਿੰਦੀ ਲਾ ਕੇ ਉਚਾਰਨ ਕੀਤਾ ਜਾਣਾ। ਇਸ ਕਰਕੇ ਇਹ ਜਿਹੜਾ ਹੈ ਤਾਂ ਕਿ ਬਹੁਵਚਨ ਬਣੇ, ਕਿਉਂਕਿ ਅੱਖੀ ਇੱਕ ਅੱਖ ਦੀ ਗੱਲ ਨਹੀਂ, ਅੱਖੀਂ ਅੱਖੀਂ ਜ਼ਿਆਦਾ ਹੋ ਗਈਆਂ। ਅੱਗੇ ਗੱਲੀ ਪਿਸਤ ਨਾ ਜਾਈਐ ਛੁੱਟੇ ਸੱਚ ਕਮਾਏ। ਗੱਲੀ, ਹੁਣ ਇਹ ਗੱਲੀ ਨਹੀਂ ਗੱਲੀਂ, ਬਿੰਦੀ ਸਹਿਤ ਬਿਹਾਰੀ ਬਣ ਗਈ ਤੇ ਇਹਦਾ ਮਤਲਬ ਹੋ ਗਿਆ ਗੱਲਾਂ ਨਾਲ, ਗੱਲਾਂ ਦੇ ਨਾਲ। ਇਹ ਵੀ ਕਰਨ ਕਾਰਕ ਦੀ ਨਿਸ਼ਾਨੀ ਹੈ, ਉਹਦਾ ਮਤਲਬ ਹੈ ਗੱਲਾਂ ਨਾਲ ਜਾਂ ਗੱਲਾਂ ਰਾਹੀਂ ਭਿਸਤ ਨਾ ਜਾਈਐ, ਭਿਸਤ ਨਾ ਜਾਈਐ ਛੁੱਟੇ ਸੱਚ ਕਮਾਏ। ਗੱਲਾਂ ਦੇ ਨਾਲ ਭਿਸਤ ਦੇ ਵਿੱਚ ਨਹੀਂ ਜਾਇਆ ਜਾ ਸਕਦਾ, ਭਿਸਤ ਨਾ ਜਾਈਏ ਛੁੱਟੇ ਸੱਚ ਕਮਾਏ। ਤੇ ਜਿਹੜਾ ਜੀਵ ਹੈ ਉਹ ਕਿਵੇਂ ਛੁੱਟਦਾ? ਸੱਚ ਦੀ ਕਮਾਈ ਕਰਕੇ, ਸਦਾ ਸਿਰ ਪਰਮਾਤਮਾ ਦੇ ਨਾਮ ਦੀ ਕਮਾਈ ਕਰਕੇ ਛੁੱਟਦਾ। ਅੰਤ ਨਾ ਸਿਫਤੀ ਕਹਿਨ ਨਾ ਅੰਤ। ਹੁਣ ਅੰਤ ਨਾ ਸਿਫਤੀ, ਸਿਫਤਾਂ ਦਾ, ਸਿਫਤੀ ਸਿਫਤਾਂ ਦਾ, ਬਹੁਤੀਆਂ ਸਿਫਤਾਂ ਹੋ ਗਈਆਂ, ਇਹਦੇ ਨਾਲ ਜਿਹੜੀ ਹੈ ਬਿੰਦੀ ਲੱਗੀ ਹੈ, ਮਤਲਬ ਬਿੰਦੀ ਨਹੀਂ ਲੱਗੀ ਪਰ ਉਚਾਰਨ ਵੇਲੇ ਆਪਾਂ ਇਹਨੂੰ ਵਰਤਣਾ। ਅੰਤ ਨ ਸਿਫਤੀ ਕਹਿਨ ਨ ਅੰਤ। ਅੱਗੇ ਹੈਗਾ ਦਾਤੀ। ਹੁਣ ਇੱਥੇ ਦਾਤੀ ਹੈ, ਦਾਤੀ ਸਾਹਿਬ ਸੰਧੀਆ ਕਿਆ ਚੱਲੇ ਤਿਸ ਨਾਲ। ਹੁਣ ਇਹ ਦਾਤੀ ਹੈ, ਦਾਤਾਂ, ਇੱਕ ਦਾਤ ਨਹੀਂ ਹੈ, ਦਾਤਾਂ ਬਹੁਤੀਆਂ ਦਾਤਾਂ। ਸਾਹਿਬ ਸੰਦੀਆਂ, ਸਾਹਿਬ ਦੀਆਂ, ਸੰਧੀ ਹੁੰਦਾ ਦੀ, ਸੰਧੀ ਜਿੱਥੇ ਵੀ ਆਏਗਾ ਉਹਦਾ ਮਤਲਬ ਹੁੰਦਾ ਦੱਦੀ, ਦੱਦੇ ਨੂੰ ਬਿਹਾਰੀ ਦੀ। ਤੇ ਇੱਥੇ ਜ਼ਿਆਦੇ ਆ ਗਈਆਂ ਦਾਤਾਂ, ਦਾਦੀਆਂ ਆ ਗਿਆ ਤਾਂ ਇਹ ਸੰਦੀਆਂ ਆ ਗਿਆ, ਇੱਥੇ ਹੈਗਾ ਦੀਆਂ। ਦਾਤੀ ਦਾਤਾਂ ਸਾਹਿਬ ਦੀਆਂ ਕਿਆ ਚੱਲੇ ਤਿਸ ਨਾਲ। ਹੁਣ ਇਹ ਦਾਤੀ ਆਊਗਾ, ਦਾਤੀ। ਬਿੰਦੀ ਜਿਹੜੀ ਹੈ ਉਹ ਸਹਿਤ ਬਿਹਾਰੀ ਹੈ। ਅੱਗੇ ਹੈ ਕਰ ਕਿਰਪਾ ਭਗਤੀ ਪ੍ਰਗਟਾਇਆ। ਹੁਣ ਕਰ ਕਿਰਪਾ ਭਗਤੀ ਪ੍ਰਗਟਾਇਆ, ਕਰ ਕਿਰਪਾ ਭਗਤੀ ਭਗਤਾਂ ਨੇ, ਭਗਤਾਂ ਨੇ, ਭਗਤੀ ਭਗਤੀ ਬਹੁਵਚਨ, ਭਗਤ ਜ਼ਿਆਦੇ ਭਗਤਾਂ ਦੀ ਗੱਲ, ਭਗਤੀ ਭਗਤਾਂ ਨੇ ਪ੍ਰਗਟਾਇਆ। ਰਾਤੀ ਰੁੱਤੀ, ਰਾਤੀ ਰੁੱਤੀ ਥਿੱਤੀ ਵਾਰ। ਹੁਣ ਇਹ ਸਾਰੇ ਜਿਹੜੇ ਹੈ ਬਿੰਦੀ ਸਹਿਤ ਹੈ। ਬਿਹਾਰੀ ਜਿਹੜੀ ਹੈ ਇਹਨਾਂ ਨੂੰ ਜਿਹੜੀ ਲੱਗੀ ਆ ਉਹ ਬਿੰਦੀ ਸਹਿਤ ਹੈ। ਜਿਵੇਂ ਰਾਤੀ ਹੈ ਇਹਨੂੰ ਵੀ, ਰੁੱਤੀ ਹੈ ਇਹਨੂੰ ਵੀ, ਥਿੱਤੀ ਇਹਨੂੰ ਵੀ, ਬਿਹਾਰੀ ਜਿਹੜੀ ਹੈ ਉਹ ਬਿੰਦੀ ਸਹਿਤ ਉਚਾਰਨ ਕਰਨਾ। ਵਾਰ ਤੇ ਠੀਕ ਹੈ, ਵਾਰ ਤਾਂ ਵਾਰ ਹੁੰਦਾ। ਹੁਣ ਰਾਤਾਂ ਹੋ ਗਈਆਂ, ਰਾਤੀ ਤੋਂ ਭਾਵ ਰਾਤਾਂ, ਰੁੱਤੀ ਤੋਂ ਭਾਵ ਰੁੱਤਾਂ, ਥਿੱਤੀ ਤੋਂ ਵਾਰ ਥਿੱਤਾਂ। ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੇਵਾ। ਹੁਣ ਵਡਭਾਗੀ, ਹੁਣ ਵਡਭਾਗੀ ਇਹ ਜਿਹੜਾ ਇਹ ਵਡਭਾਗੀ ਹੈ, ਵਡਭਾਗੀ ਵੱਡੇ ਭਾਗਾਂ ਦੇ ਨਾਲ, ਵੱਡੇ ਭਾਗਾਂ ਦੇ ਨਾਲ, ਵੱਡੇ ਭਾਗਾਂ ਦੇ ਨਾਲ। ਇਹ ਵੀ ਕਰਨ ਕਾਰਕ ਦੀ ਨਿਸ਼ਾਨੀ ਹੈ ਜਿਹੜੀ ਮੈਂ ਬਿਹਾਰੀ ਲੱਗੀ ਹੈ, ਕਰਨ ਕਾਰਕ ਦੀ ਨਿਸ਼ਾਨੀ, ਇਹਦੇ ਨਾਲ ਬਿੰਦੀ ਲੱਗ ਗਈ ਹੈ ਤੇ ਬਹੁਵਚਨ ਵੀ ਬਣ ਗਿਆ, ਵਡਭਾਗੀ ਵੱਡੇ ਭਾਗਾਂ ਨਾਲ। ਸੇ ਜਨ ਲਾਗੇ ਗੁਰ ਕੀ ਪਾਈ। ਹੁਣ ਦੇਖੋ ਸੇ ਜਨ, ਉਹ ਜਨ ਬਹੁਵਚਨ ਆ ਗਿਆ, ਸੇ, ਸੇ ਤੋਂ ਭਾਵ ਬਹੁਵਚਨ, ਜਨ ਦਾ ਵੀ ਮਤਲਬ ਬਹੁਵਚਨ, ਔਂਕੜ ਨਹੀਂ ਲੱਗਿਆ, ਬਹੁਵਚਨ। ਸੇ ਜਨ ਲਾਗੇ ਗੁਰ ਕੀ ਪਾਈ, ਪਾਈ ਪੈਰ ਚਰਨ ਪਾਈ। ਹੁਣ ਇਹਦੇ ਵੀ ਜਿਹੜੀ ਹੈ ਉਹ ਬਿੰਦੀ ਦਾ ਬਿਹਾਰੀ ਦੇ ਨਾਲ ਬਿੰਦੀ ਸਹਿਤ ਬਿਹਾਰੀ ਜਿਹੜੀ ਹੈ ਉਹ ਬੋਲੀ ਜਾਣੀ ਹੈ, ਬੋਲ ਕੇ ਹੀ ਸ਼ੁੱਧ ਪਾਠ ਹੋਏਗਾ। ਸੇ ਜਨ ਲਾਗੇ ਗੁਰ ਕੀ ਪਾਈ, ਪੂਰਨ ਪੂਰ ਰਹਿਓ ਸਰਬ ਠਾਈ। ਹੁਣ ਪੂਰਨ ਪੂਰ ਰਹਿਓ, ਉਹ ਸਾਰਿਆਂ ਥਾਵਾਂ ਤੇ ਜਿਹੜਾ ਹੈ ਪਰਿਪੂਰਨ ਹੈ। ਠਾਈ ਹੁੰਦਾ ਜਗ੍ਹਾ, ਥਾਂ ਹੁੰਦਾ। ਹੁਣ ਠਾਈ ਦੀ ਥਾਂ ਤੇ ਠਾਈ, ਭਾਵ ਸਾਰੀਆਂ ਜਗ੍ਹਾ ਤੇ, ਇੱਕ ਜਗ੍ਹਾ ਦੀ ਨਹੀਂ ਗੱਲ ਹੋ ਰਹੀ, ਸਾਰੀਆਂ ਜਗ੍ਹਾਵਾਂ ਤੇ ਠਾ ਠਾਈ, ਇੱਥੇ ਥਾਈ ਹੋ ਗਿਆ, ਥਾਈ ਹੋ ਗਿਆ। ਅੱਗੇ ਸਾਧ ਸੰਗਤ ਹੈ, ਜੈ ਦੇਖਾਂ ਸੱਚ ਸਭਨੀ ਥਾਈ।
ਜਹ ਦੇਖਾਂ, ਮੈਂ ਜਿੱਧਰ ਦੇਖਾਂ, ਸੱਚ ਸਦਾ ਤੇ ਰਹਿਣ ਵਾਲਾ ਉਹ ਪਰਮਾਤਮਾ ਸਭਨੀ ਥਾਈਂ, ਸਾਰੇ ਥਾਵਾਂ ਤੇ, ਥਾਈ ਨਹੀਂ ਥਾਈਂ, ਥਾਈਂ ਤੋਂ ਭਾਵ ਬਹੁਵਚਨ, ਬਾਹਲੇ ਸਥਾਨਾਂ ਤੇ, ਬਹੁਤੀਆਂ ਜਗ੍ਹਾਵਾਂ ਤੇ, ਜਗ੍ਹਾ ਤੇ, ਇਸ ਕਰਕੇ ਬਣ ਗਿਆ ਸਭਨੀ ਥਾਈਂ। ਸੋ ਬੋਲੇ ਜੋ ਪੇਖੈ ਆਂਖੀਂ। ਸੋ ਬੋਲੇ, ਉਹ ਬੋਲੇ, ਉਹ ਬੋਲਦਾ ਜੋ ਪੇਖੈ, ਜੋ ਪੇਖਦਾ ਹੈ, ਵੇਖਦਾ, ਆਖੀ, ਆਖੀਂ ਅੱਖਾਂ ਨਾਲ, ਨਾਲ ਆ ਗਿਆ, ਅਧਿਕਰਨ ਕਾਰਕ ਦੀ ਨਿਸ਼ਾਨੀ ਵੀ ਆ ਗਈ, ਬਿਹਾਰੀ ਜਿਹੜੀ ਬਿੰਦੀ ਸਹਿਤ ਆ ਗਈ, ਆਖੀਂ ਅੱਖਾਂ ਨਾਲ। ਸੋ ਬੋਲੇ ਜੋ ਪੇਖੈ ਆਂਖੀਂ। ਸੋ ਸਾਧ ਸੰਗਤ, ਇਹ ਜਿਹੜੇ ਤੁਕਾਂ ਦੇ ਵਿੱਚ ਅੱਖੀਂ, ਗੱਲੀਂ, ਸਿਫਤੀ, ਦਾਤੀ, ਭਗਤੀ, ਰਾਤੀ, ਰੁੱਤੀ, ਥਿਤੀ, ਵਡਭਾਗੀ, ਪਾਈ, ਠਾਈ, ਥਾਈ, ਆਖੀਂ ਆਦਿ ਜਿਹੜੇ ਸ਼ਬਦ ਆ, ਇਹ ਬਹੁਵਚਨ ਨੇ ਔਰ ਨਾਉ ਨੇ, ਨਾਉਨ ਨੇ। ਇਹਨਾਂ ਸਭ ਦਾ ਉਚਾਰਨ ਕੀ ਹੈ? ਬਿੰਦੀ ਲਗਾ ਕੇ, ਲਗਾ ਕੇ ਹੀ ਕਰਨਾ ਹੈ। ਅੱਖੀਂ, ਗੱਲੀਂ, ਸਿਫਤੀ, ਦਾਤੀ, ਭਗਤੀ, ਰਾਤੀ, ਰੁੱਤੀ, ਥਿਤੀ, ਵਡਭਾਗੀ, ਪਾਈ, ਠਾਈ, ਆਂਖੀ, ਇਹ ਹੋਏਗਾ। ਸੋ ਸਾਧ ਸੰਗਤ, ਇਹ ਸੀ ਜਿਹੜਾ ਹੈ ਬਿੰਦੀ ਦੀ ਵਰਤੋਂ ਕਰਕੇ ਪਾਠ ਜਿਹੜਾ ਹੈ ਉਹ ਸ਼ੁੱਧ ਕਰਨਾ। ਇਹ ਗ੍ਰਾਮਰ ਦੇ ਅਨੁਸਾਰ ਇਹ ਹੈ ਔਰ ਗ੍ਰਾਮਰ ਦੇ ਅਨੁਸਾਰ ਜੇਕਰ ਅਸੀਂ ਧਿਆਨ ਰੱਖੀਏ ਤਾਂ ਅਸੀਂ ਸ਼ੁੱਧ ਪਾਠ ਕਰ ਸਕਦੇ ਹਾਂ। ਸੋ ਸਾਧ ਸੰਗਤ, ਇੰਨੀ ਵਿਚਾਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।